ਲਓ ਜੀ ਕਿਸਾਨ ਵੀਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਬੋਲੀ ਤੇ। ਦੇਖਦੇ ਹਾਂ ਅੱਜ ਕਿੱਥੋਂ ਤੱਕ ਜਾਂਦੀ ਹੈ ਬਾਸਮਤੀ ਦੀ। ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ। ਲਓ ਜੀ, ਹੋ ਗਈ ਸ਼ੁਰੂ ਬੋਲੀ, ਦਿਖਾਉਣੇ ਅੱਜ ਦੇ ਰੇਟ ਕੋਟਕਪੂਰਾ ਮੰਡੀ ਦੇ ਜੀ।
ਬੋਲੋ ਬੋਲੋ ਜੀ।
ਬੋਲੀ ਤੇ ਗਾਹਕ ਹੀ ਘੱਟ ਹੈ।
ਪੰਜਾਹ ਪੰਜਾਹ ਕਿਰਪਾ ਪੰਜਾਹ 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 ਸਤਾਈ ਸੌ ਪੰਜਾਹ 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 ਸਤਾਈ ਸੌ ਪੰਜਾਹ ਪੰਜਾਹ ਸਤਾਈ ਸੌ ਪੰਜਾਹ ਰੁਪਏ ਪੰਜਾਹ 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 ਸਤਾਈ ਸੌ ਪੰਜਾਹ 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 ਸਤਾਈ ਸੌ ਪੰਜਾਹ ਪੰਜਾਹ ਪੰਜਾਹ।
ਆਇਆ ਰਾਹੁਲ ਆਇਆ।
ਹਾਂ, ਬਹੁਤ ਹੁੰਦਾ।
ਓਕੇ, ਬੋਲਦਾ ਪੰਜਾਹ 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 ਸਤਾਈ ਸੌ ਪੰਜਾਹ ਰੁਪਏ ਸਤਾਈ ਸੌ ਪੰਜਾਹ ਆਈ
ਕਿਵੇਂ ਤੇਰੀ ਇੱਥੇ ਵੀ ਡਿਊਟੀ ਹੁੰਦੀ, ਉੱਥੇ ਵੀ ਹੁੰਦੀ, ਆਫਿਸ ਵੀ? ਹਾਂ, ਉਹਨਾਂ ਦੀ ਗੱਲ ਤੂੰ। ਹਾਂ,
ਰਾਹੁਲ ਬੋਲ। ਸਤਾਈ ਸੌ ਪੰਜ ਪੰਜਾਹ ਸਤਾਈ ਸੌ ਪੰਜਾਹ
ਕੱਲ ਤਾਂ ਫਿਰ ਵਾਹ ਮਾਲ ਚੱਕਿਆ ਗਿਆ ਤੇਰੀ ਦੁਕਾਨ ਦਾ, ਜ਼ਿਆਦਾ ਕਿੱਥੇ ਚੱਕਿਆ ਗਿਆ?
ਸਤਾਈ ਸੌ ਪੰਜਾਹ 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 ਪੰਜਾਹ।
ਸਾਢੇ ਸੈਂਤੀ ਸੌ ਇੱਕ ਅਸੀਂ ਚੱਕ ਲਏ ਤੇ ਬਾਕੀ ਜਿਹੜੇ ਲੋਕਲ ਵਾਲੇ ਉਹ ਵੀ ਚੁੱਕੇ।
ਹਾਂ ਬਾਵੇ, ਪੰਜਾਹ ਸਤਾਈ ਸੌ ਪੰਜਾਹ
ਕਿੰਨਾ ਕੱਟਾ ਹੁੰਦਾ ਤੇਰੇ ਉੱਥੇ?
ਪੰਜਾਹ ਪੰਜਾਹ। ਬੋਲਦਾ ਕੋਈ? ਹਾਂ, ਪੰਜਾਹ।
ਚੱਲ ਅੱਗੇ ਜਾਂਦੇ ਆ।
ਚਲੋ ਵਾਹ ਸੌਖਾ ਹੋ ਗਿਆ ਕੱਲ ਤੂੰ ਜਗ੍ਹਾ ਜਗ੍ਹਾ
ਲਓ ਜੀ, ਆ ਲੱਗਿਆ ਜੀ ਸਤਾਈ ਸੌ ਤੇ ਪੰਜਾਹ ਰੁਪਏ ਲੱਗੇ ਆ। ਦੇਖੋ ਜੀ, ਆਹ ਵਾਲੀ ਕੁਆਲਿਟੀ ਦੇਖੋ, ਸਤਾਈ ਸੌ ਪੰਜਾਹ ਰੁਪਏ। ਥੋੜਾ ਥੋੜਾ ਵਿੱਚ ਗ੍ਰੀਨ ਦਾਣਾ ਹੈਗਾ, ਥੋੜਾ ਥੋੜਾ ਬਾਈ ਜੀ।
ਉਹ ਪੰਜਾਹ ਚ ਮਿਲ ਗਏ ਤਾਂ ਪੰਜਾਹ ਕਿੰਨਾ
ਸਤਾਈ ਸੌ ਸਤਾਈ ਸੌ ਉਹਦਾ ਪੰਜਾਹ ਲਾਏ, ਇਹਦੇ ਪੰਜਾਹ ਕਰਦਾ।
ਤੇਰੀ ਖਿਲਾਫ
ਪੰਜਾਹ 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 ਸਤਾਈ ਸੌ ਪੰਜਾਹ।
ਲਿਖਾ ਵੀ ਭਾਈ ਲੱਗੀ ਨਾ ਉਹਨਾਂ
ਹਾਂ ਬਈ, ਸਤਾਈ ਸੌ ਪੰਜਾਹ ਹੁੰਦੀ ਹੈ, ਕਰ ਦਈਏ।
ਆ ਗਈ।
ਫਸ ਗਿਆ।
ਲਓ ਜੀ, ਆਹ ਢੇਰੀ ਵੀ ਲੱਗੀ ਹੈ ਸਤਾਈ ਸੌ ਤੇ ਪੰਜਾਹ ਰੁਪਏ ਜੀ।
ਨੰਬਰ।
ਲਓ ਜੀ, ਆਹ ਢੇਰੀ ਤੇ ਪਹੁੰਚ ਗਏ, ਤੀਜੀ ਢੇਰੀ ਤੇ ਆਪਾਂ ਪਹੁੰਚ ਗਏ ਹਾਂ, ਤੀਜੀ ਢੇਰੀ ਤੇ। ਇਹ ਦਿਖਾਉਣਾ ਤੁਹਾਨੂੰ ਤੀਜੀ ਢੇਰੀ ਦਾ ਰੇਟ।
ਰੱਖ ਪਾ ਰੱਖੋ ਜੀ। ਇਹਦਾ ਸਤਾਰਾਂ ਅਠਾਰਾਂ ਇਹਦਾ ਬੋਲੋ।
ਡੀਆ ਲਾ ਕੇ ਆਉਂ ਪੁੱਛ ਲਾ ਯਾਰ,
ਉਹਦੇ ਨਾਲ ਪੰਜਾਹ ਰੁਪਏ ਵਧਾ ਕੇ ਬੋਲਦੇ। ਅਠਾਈ ਸੌ ਰੁਪਏ, ਅਠਾਈ ਸੌ ਜੀ, ਅਠਾਈ ਸੌ, ਅਠਾਈ ਸੌ ਪੰਜ ਰੁਪਏ, ਪੰਜ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਉਨੱਤੀ ਸੌ ਪੰਜ ਰੁਪਏ, ਦਸ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਉਨੱਤੀ ਸੌ ਪਚਵੰਜਾ ਰੁਪਏ, ਉਨੱਤੀ ਸੌ ਪਚਵੰਜਾ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ ਕਰਾਂ ਸੱਠ, ਸੱਠ ਰੁਪਏ, ਸੱਠ ਰੁਪਏ, ਉਨੱਤੀ ਸੌ ਸੱਠ ਰੁਪਏ, ਸੱਠ ਰੁਪਏ ਬੋਲਾਂ, ਸੱਠ ਰੁਪਏ, ਸੱਠ ਰੁਪਏ,
ਠੋਕ ਕੇ ਭਾਅ ਲਾ ਦੇਣਗੇ। ਭਾਅ ਨਹੀਂ ਲੱਗਿਆ ਪੰਜਾਹ ਪੰਜ ਰੁਪਏ। ਮੁਖੀਏ ਨੂੰ ਲਾ, ਮੁਖੀਆ ਹੈਗਾ ਆਪਦਾ ਮੁਖੀਆ ਤਾਂ ਤੂੰ ਹੈ। ਫਾਰਮੈਲਿਟੀ ਉਹ ਜਿਹੜੇ ਆਹ ਤਿੰਨ ਚਾਰ ਮਹੀਨੇ ਹੁੰਦੇ ਆ ਨਾ, ਫਿਰ ਮੈਂ
ਪੈਂਹਠ ਰੁਪਏ।
ਪੈਂਹਠ ਰੁਪਏ, ਸੱਤਰ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਹਾਂ ਪਝੱਤਰ ਰੁਪਏ।
ਪੱਖਾ ਲੱਗਣਾ ਫਿਰ।
ਪੈਸੇ ਦਾ ਭਾ ਅੱਸੀ ਰੁਪਏ,
ਪੱਖਾ ਲੱਗਣਾ ਤਿੰਨ ਹਜ਼ਾਰ ਕਰ ਦੇ।
ਤਿੰਨ ਹਜ਼ਾਰ ਰੁਪਏ, ਪੰਜ ਰੁਪਏ, ਪੰਜ ਰੁਪਏ, ਤਿੰਨ ਹਜ਼ਾਰ ਪੰਜ ਰੁਪਏ, ਪੰਜ ਰੁਪਏ, ਪੰਜ ਰੁਪਏ। ਮਾਲ ਵਧੀਆ, ਪੱਖਾ ਵੀ ਲੱਗੂਗਾ ਜੇ ਯਾਰ।
ਕਿਆ ਲੇਗਾ ਰਾਹੁਲ ਤੂੰ?
ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਤਿੰਨ ਹਜ਼ਾਰ ਪੰਦਰਾਂ ਰੁਪਏ।
ਥੱਲੇ ਡੀਆਈ ਬੋਲੀ ਕਰਾਂ। ਆ ਗਿਆ ਮੁਖੀਆ।
ਮੁਕੇਸ਼ ਦੀ ਬੋਲੀ ਆ ਤਿੰਨ ਹਜ਼ਾਰ ਪੰਦਰਾਂ ਰੁਪਏ।
ਕਿਆ ਹੁਣ ਕੁਛ ਮੈਂ ਕਿਹਾ ਪੰਦਰਾਂ ਸੌ ਤੱਕ।
ਹਾਂ ਰਾਹੁਲ, ਪੰਦਰਾਂ ਰੁਪਏ, ਤਿੰਨ ਹਜ਼ਾਰ ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ, ਪੰਦਰਾਂ ਰੁਪਏ ਚੱਲਦੀ ਆ, ਪੰਦਰਾਂ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ, ਪੈਂਤੀ ਰੁਪਏ, ਚਾਲੀ ਰੁਪਏ, ਪੰਤਾਲੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਪਚਾਸੀ ਰੁਪਏ, ਨੱਬੇ ਰੁਪਏ, ਤਿੰਨ ਹਜ਼ਾਰ ਨੱਬੇ ਰੁਪਏ।
ਚੱਲ ਠੀਕ ਆ, ਫਿਰ ਤੂੰ ਆਪਣੀ ਹੈ। ਭੇਜ ਦੇ ਸੋ ਭੇਜ ਦੇਂਗੇ ਆਪਾਂ। ਕਿਹਦੀ ਆ?
ਇੱਧਰ ਆ ਇਕੱਤੀ ਸੌ ਰੁਪਏ, ਇਕੱਤੀ ਸੌ ਮੁਕੇਸ਼ ਦੀ ਬੋਲੀ, ਇਕੱਤੀ ਸੌ ਰੁਪਏ, ਇਕੱਤੀ ਸੌ ਹੀ, ਇਕੱਤੀ ਸੌ ਰੁਪਏ। ਬੋਲਦਾ ਹੀ ਕੋਈ? ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ ਮੁਕੇਸ਼ ਦੀ ਬੋਲੀ ਹੈ, ਇਕੱਤੀ ਸੌ ਰੁਪਏ, ਇਕੱਤੀ ਸੌ ਰੁਪਏ ਲਿਖੋ ਜੀ, ਇਕੱਤੀ ਸੌ।
ਮੁਖੀਆ ਫਟ ਗਿਆ।
ਇੱਧਰ ਬੋਲੋ ਜੀ
ਲਓ ਜੀ, ਆਹ ਢੇਰੀ ਲੱਗੀ ਜੀ ਇਕੱਤੀ ਸੌ ਰੁਪਏ ਦੀ। ਸਤਾਰਾਂ ਅਠਾਰਾਂ ਦੀ ਕੁਆਲਿਟੀ ਹੈ, ਸਤਾਰਾਂ ਅਠਾਰਾਂ ਦੀ, ਬਿਲਕੁਲ ਸੁੱਕਾ ਮਾਲ ਹੈ ਜੀ ਦੇਖੋ।
ਮੁਕੇਸ਼।
ਉਹ ਐਵੇਂ ਬੋਲਦੇ ਕੀ ਬਸ ਸਤਾਰਾਂ ਅਠਾਰਾਂ ਦੇ ਭੁਲੇਖੇ ਬੋਲ ਪੈਂਦੇ।
ਦਸ ਗਿਆਰਾਂ
ਸਤਾਰਾਂ ਹਾਂ ਤੋਂ ਲਿਆ ਪਚਾਸੀ ਵੇਖ ਲਓ ਵੀ ਪਛਾਣ ਨੂੰ ਵੱਜਦੇ।
ਗਿਆਰਾਂ ਇੱਕੀ ਕਹਿ ਦਿਆ ਕਰ ਜਾਂ ਜਲੀਸ ਨੂੰ ਗਿਆਰਾਂ ਇੱਕੀ ਆਈ ਵੇਖੀ ਭੱਜ ਜਾਂਦਾ।
ਹੈ ਮੁਕੇਸ਼, ਕੀ ਬਾ ਗਿਆਰਾਂ ਕੀ
ਗਿਆਰਾਂ ਕੀ
ਮੈਂ ਕਿਹਾ ਕੋਈ ਪੱਖਾ ਲਵਾ ਦਿੰਦਾ ਵਾ, ਉਹਦੀ ਕੋਈ ਗੁੰਜਾਇਸ਼ ਕੱਢ ਰੇਟ ਰੇਟ ਚ।
ਹਾਂ ਕੱਢਣਾ ਕੋਈ ਚੱਕਰ ਨਹੀਂ, ਤੇਰੀ ਖਿਲਾਰ ਦੋ ਤੁਸੀਂ ਬੇਚਿੰਤ ਸਭ ਕੁਝ ਕਰ ਲਾਂਗੇ, ਚਿੰਤਾ ਨਾ ਕਰੋ, ਤੇਰੀ ਖਿਲਾਰ ਦੋ।
ਰੱਖੋ ਭਾ ਯਾਰ।
ਸਤਾਈ ਸੌ ਬੋਲ ਪੱਖਾ ਲਵਾਉਣਾ ਦਲੀਪ ਨਾਲ।
ਸਤਾਈ ਸੌ ਰੁਪਏ, ਸਤਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ, ਪੰਜ ਰੁਪਏ, ਪੰਜ ਰੁਪਏ, ਦਸ ਰੁਪਏ, ਅਠਾਈ ਸੌ ਦਸ ਰੁਪਏ, ਪੰਦਰਾਂ ਰੁਪਏ, ਵੀਹ ਰੁਪਏ, ਵੀਹ ਰੁਪਏ ਮੁਕੇਸ਼, ਅਠਾਈ ਸੌ ਵੀਹ ਰੁਪਏ,
ਉਹ ਹੋਏਗੀ ਸਵਾ ਕੁ ਸੌ ਬੋਰੀ ਗਰਮ ਬੋਲ। ਉਹ ਪੰਜਾਹ ਪਾਉਂਦਾ, ਤੂੰ ਪੰਜ ਪੰਜ ਪਾਉਂਦਾ। ਪੰਜਾਹ ਕਹਿੰਦਾ ਤੂੰ। ਹਾਂ ਇਹ ਬਹੁਤ ਡੀ ਆ। ਨਹੀਂ ਨਹੀਂ, ਇੱਕ ਤੇਰੀ ਯੂਕੇ, ਦੋ ਰਾਧਾ ਕ੍ਰਿਸ਼ਨ।
ਅਠਾਈ ਸੌ ਵੀਹ ਰੁਪਏ, ਵੀਹ ਰੁਪਏ, ਪੱਚੀ ਰੁਪਏ, ਤੀਹ ਰੁਪਏ,
ਹਾਂ ਬਾਕੀ ਪੁੱਛ ਲਈ ਜੀ। ਚਲ ਦੱਸ ਦੋ ਤੇ ਲਿਖਾ ਦੇ ਤੂੰ।
ਅਠਾਈ ਸੌ ਤੀਹ ਰੁਪਏ, ਪੈਂਤੀ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਸੱਠ ਰੁਪਏ, ਪੈਂਹਠ ਰੁਪਏ, ਸੱਤਰ ਰੁਪਏ, ਪਝੱਤਰ ਰੁਪਏ, ਅੱਸੀ ਰੁਪਏ, ਉਨੱਤੀ ਸੌ ਰੁਪਏ, ਪੰਜ ਰੁਪਏ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਸੱਤਰ ਵੀ ਕੀ ਗੱਲ ਵਧਾਓ ਯਾਰ, ਤਿੰਨ ਹਜ਼ਾਰ ਰੁਪਏ,
ਠੀਕ ਪੂਰੇ ਕਰ ਯਾਰ ਨੂੰ ਪੂਰੇ ਕਰਨ ਨੂੰ। ਲੈ ਦੱਸ ਕੀ ਵਧਾਓ, ਬੰਦਾ ਹੈ ਪਾਗਲ ਬੰਦਾ।
ਤਿੰਨ ਹਜ਼ਾਰ ਰੁਪਏ, ਤਿੰਨ ਤਿੰਨ ਹਜ਼ਾਰ, ਤਿੰਨ ਹਜ਼ਾਰ।
ਲਿਖਾ
ਹਾਂ ਰਾਹੁਲ, ਤਿੰਨ ਹਜ਼ਾਰ ਰੁਪਏ ਇੰਨਾ ਹੀ ਆ, ਬੋਲਣਾ ਵੀ ਤਾਂ ਕੱਟੇ ਆ। ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ, ਤਿੰਨ ਹਜ਼ਾਰ ਰੁਪਏ, ਤਿੰਨ ਹਜ਼ਾਰ ਰੁਪਏ।
ਲਓ ਜੀ, ਹੈਗੀ ਅਠਾਰਾਂ ਪਚਾਸੀ, ਅਠਾਰਾਂ ਪਚਾਸੀ, ਬਿਲਕੁਲ ਸੁੱਕੀ ਸੀਡ ਆ, ਬਿਲਕੁਲ ਸੁੱਕਾ ਮਾਲ ਆ ਜੀ।
ਲਿਖਾਉਣੇ ਪੁੱਛ ਕੇ
ਲਓ ਜੀ, ਇਹ ਲੱਗੀ ਤਿੰਨ ਹਜ਼ਾਰ ਰੁਪਏ ਲੱਗੀ।
ਸਤਾਈ ਸੌ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਪਚਵੰਜਾ ਰੁਪਏ, ਪਚਵੰਜਾ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ, ਅਠਾਈ ਸੌ ਰੁਪਏ।
ਢਾਈ ਸੌ ਰੁਪਏ ਲਿਖਾ ਦੇ ਨੇ।
ਮੰਦੀ ਆ ਢੇਰੀ ਯਾਰ। ਅਠਾਈ ਸੌ ਰੁਪਏ, ਅਠਾਈ ਸੌ ਹੀ ਬੋਲਦਾ ਕੋਈ ਪੰਜ ਸੌ ਦਾ ਯਾਰ।
ਲਓ ਜਾਣ ਲੱਗੀ ਢੇਰੀ ਅਠਾਈ ਸੌ ਰੁਪਏ ਜੀ।